ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਕਿਸਾਨ ਭਰਾਵੋ। ਇੱਕ ਸਹੀ ਟਾਈਮ 'ਤੇ ਫੈਸਲਾ ਲੈਣਾ, ਇੱਕ ਗਲਤ ਟਾਈਮ 'ਤੇ ਫੈਸਲਾ ਲੈਣਾ, ਇਹ ਗੱਲਾਂ 'ਚ ਅੰਤਰ ਹੁੰਦਾ ਹੈ। ਆਹ ਜਿਹੜਾ ਤੁਸੀਂ ਪਲਾਟ ਵੇਖ ਰਹੇ ਹੋ, ਇਹ 'ਤੇ ਸਹੀ ਟਾਈਮ 'ਤੇ ਫੈਸਲਾ ਲਿੱਤਾ ਹੋਇਆ ਹੈ। ਜਦੋਂ ਡਾਇਨੋਮਿਲਟ ਆਈ ਹੈ ਅਤੇ ਦੂਸਰਾ ਜਦੋਂ ਵੀ ਫੰਗਸ ਰੋਗ ਸਟਾਰਟ ਹੋਏ, ਉਦੋਂ ਪਹਿਲਾਂ ਤੇ ਸਪਰੇਅ ਹੋ ਚੁੱਕੀ ਸੀ, ਕਿਉਂਕਿ ਉਦੋਂ ਸਿੰਪਟਮ ਇਹਦੇ ਦਿਖਣੇ ਸਟਾਰਟ ਹੋ ਗਏ ਸੀ। ਪਹਿਲੇ ਸਪਰੇਅ ਕਰਕੇ ਇਹਨੂੰ ਕਵਰ ਕਰ ਲਿੱਤਾ ਗਿਆ ਅਤੇ ਜਿਹੜੀ ਫਸਲ ਹੈ ਬਚ ਰਹੀ। ਅਤੇ ਕਈ ਸਾਡੇ ਮਿੱਤਰ ਪਿਆਰਿਆਂ ਨੂੰ ਭੱਬਲ ਭੂਸੇ ਪਾ ਰੱਖਿਆ, ਉਹਨਾਂ ਨੂੰ ਕੁਛ ਕੁਛ ਕਰਾਤਾ, ਕਈ ਨਾ ਟੇਵੇ ਲਾਉਣ ਲੱਗ ਜਾਂਦੇ ਆ। ਇੱਕ ਵਿੱਚ ਕੁਛ ਝੋਲਾ ਚੱਕ ਫਿਰਦੇ ਆ, ਉਹ ਕੁਛ ਨਹੀਂ ਹੈ, ਦਵਾਈ 'ਤੇ ਕੋਈ ਲੇਬਲ ਨਹੀਂ, ਕੁਛ ਨਹੀਂ ਹੁੰਦਾ। ਕਹਿੰਦੇ ਜੀ ਔਰਗੈਨਿਕ ਦਵਾਈ ਹੈ, ਲਿਆ ਕੇ ਕਰਵਾ ਦਿੰਦੇ ਆ, ਕੋਈ ਉਹਦਾ ਤੋੜ ਨਹੀਂ ਪਤਾ ਲੱਗਦਾ ਕੀ ਸਿਸਟਮ ਹੈ, ਅਤੇ ਉੱਥੇ ਸਾਡੇ ਜਿਹੜਾ ਫਾਰਮ ਵੀ ਦਾ ਨੁਕਸਾਨ ਹੋ ਜਾਂਦਾ। ਪਹਿਲਾਂ ਤਾਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੀ ਵੀ ਦਵਾਈ ਖਰਬੂਜੇ ਦੀ ਲੈਣੀ ਹੈ, ਉਹ ਆਪਦੀ ਭਰੋਸੇ ਵਾਲੀ ਦੁਕਾਨ ਤੋਂ ਲੈਣੀ ਹੈ। ਤੁਰਦੇ ਫਿਰਦੇ ਝੋਲੇ ਚੱਕ ਤੋਂ ਨਾ ਲਿਓ, ਕਿਉਂਕਿ ਕੋਈ ਇੱਥੇ ਔਰਗੈਨਿਕ ਸਭ ਨਾਂ ਨੇ। ਇੱਥੇ ਘੋਲ ਕੇ ਗੁਜਰਾਤ 'ਚੋਂ ਆਉਂਦੀ ਹੈ, ਘੋਲ ਕੇ ਵਾਲਾ ਫੜਾ ਆਉਂਦਾ ਹੈ, 250 ਲੀਟਰ ਵਾਲਾ 2500 ਦਾ ਵੇਚ ਕੇ ਤੁਰ ਜਾਂਦਾ ਅਤੇ ਨੁਕਸਾਨ ਉੱਥੇ ਤੁਹਾਡੇ ਹੋ ਜਾਂਦੇ। ਦਵਾਈਆਂ ਖਰਬੂਜਾ ਇੱਕ ਇਹੋ ਚੀਜ਼ ਹੈ ਜਿੱਥੇ ਵਧੀਆ ਕੰਪਨੀ ਦਵਾਈਆਂ ਕੰਮ ਕਰਦੀਆਂ, ਜਿਵੇਂ ਬਾਸਫ ਹੋ ਗਿਆ, ਬੈਰ ਹੋ ਗਿਆ, ਸਿੰਜੈਂਟਾ ਹੋ ਗਿਆ, ਚੰਗੀਆਂ ਕੰਪਨੀ ਦਵਾਈਆਂ 'ਤੇ ਕੰਮ ਕਰਦੀਆਂ। ਜੇ ਤੁਸੀਂ ਕਹੋਗੇ ਝੋਲਾ ਚੱਕ ਦਵਾਈਆਂ ਤੁਹਾਨੂੰ ਟਰਾਲੇ ਭਰ ਕੇ ਦੇਣਗੀਆਂ, ਟਰੱਕ ਭਰ ਕੇ ਦੇ, ਖਰਬੂਜੇ ਨਹੀਂ ਭਰਦੀਆਂ। ਇਸ ਕਰਕੇ ਕ੍ਰੌਪ ਦਾ, ਤੁਹਾਡੀ ਫਸਲ ਦਾ ਇੱਥੇ ਮਾਮਲਾ ਹੁੰਦਾ। ਵਧੀਆ ਕੰਪਨੀ ਦਵਾਈ ਵਰਤਿਆ ਕਰੋ ਜਿਹੜੀ ਤੁਹਾਡੇ ਭਵਿੱਖ ਨੂੰ ਸੁਨਹਿਰਾ ਬਣਾ ਸਕੇ। ਮੈਂ ਹਰ ਗੱਲ 'ਤੇ ਪਿੱਟਦਾ ਹੁੰਦਾ ਵੀ ਇਹਨਾਂ ਤੋਂ ਬਚੋ, ਝੋਲੇ ਚੱਕਾਂ ਤੋਂ ਬਚੋ, ਭਰੋਸੇਮੰਦ ਦੁਕਾਨ ਤੋਂ ਦਵਾਈ ਲਓ। ਅਤੇ ਹੁਣ ਗੱਲ ਕਰਦੇ ਹਾਂ ਅੱਗੇ ਤੁਸੀਂ ਜਿਹੜੇ ਪਲਾਟ ਦੇਖ ਸਕਦੇ ਹੋ, ਇਹ ਵੇਖੋ, ਇੱਥੇ ਕੀ ਦਿੱਕਤ ਹੈ, ਜਿਹੜਾ ਸਮੇਂ 'ਤੇ ਸਹੀ ਮੋਰਚਾ ਨਹੀਂ ਸੰਭਾਲਿਆ ਗਿਆ। ਔਰ ਉੱਤੋਂ ਜਿਹੜੀਆਂ ਹੋਰ ਖੁਸ਼ਕ ਦਵਾਈਆਂ, ਜਿਵੇਂ ਪ੍ਰੋਬਲਮ ਕੀ ਚੱਲ ਰਹੀਆਂ ਸੀਗੀਆਂ, ਦਵਾਈਆਂ ਉੱਪਰ ਹੋ ਗਈਆਂ, ਕੀਟਨਾਸ਼ਕਾਂ ਜਿਵੇਂ ਸੋਲੋਮੋਨ ਹੋ ਗਿਆ, ਹੋਰ ਹੋ ਗਿਆ, ਉਹ 'ਤੇ ਹੋਰ ਹਾਰਡ ਦਵਾਈਆਂ ਹੋ ਗਈਆਂ ਅਤੇ ਇਹਨੂੰ ਪ੍ਰੋਬਲਮ ਉਹ ਤੋਂ ਵੱਧ ਕੇ ਜ਼ਿਆਦਾ ਆ ਚੁੱਕੀ ਹੈ। ਹੁਣ ਜਿੱਥੇ ਇਸ ਤਰ੍ਹਾਂ ਸਥਿਤੀ ਬਣ ਗਈ, ਸਾਨੂੰ ਇਹ ਚੀਜ਼ ਬਾਰੇ ਸੋਚਣਾ ਪੈਣਾ, ਕਿਉਂਕਿ ਜਿੱਥੋਂ ਇਹ ਪ੍ਰੋਬਲਮ ਆ ਗਈ ਤਾਂ ਜਿਹੜਾ ਸਾਡਾ ਲੱਗਿਆ ਹੋਇਆ ਫਰੂਟ ਆ ਉਹ ਵੀ ਬਿਲਕੁਲ ਛੋਟਾ ਰਹਿ ਜਾਣਾ। ਪਹਿਲਾਂ ਇਸ ਨੂੰ ਖੁਰਾਕ ਦੇਣੀ ਜ਼ਰੂਰੀ ਹੈ। ਸਭ ਤੋਂ ਵੱਧ ਕੋਸ਼ਿਸ਼ ਕਰੋ ਜਿਹੜੇ ਇਹਨੂੰ ਪੋਟਾਸ਼ ਵਾਲੇ ਤੱਤ ਨੇ ਉਹ ਵੱਧ ਦਿਓ, ਉਹ ਇਹਨੂੰ ਛੇਤੀ ਬਹਾਲ ਕਰਨਗੇ। ਜਿਹੜੀ ਉੱਪਰ ਦਵਾਈ ਆਪਾਂ ਉਹ ਕੀਤੀ ਹੈ, ਇਹਦੇ ਕੈਬਰੀ ਟੋਪ ਪਲੱਸ ਸਟੈਪੋਸਾਈਲਿਨ ਕਰਵਾਇਆ ਅਤੇ ਅਕਵਿਸ਼ਨ ਪ੍ਰੋ ਵੀ ਹੁਣ 'ਤੇ ਕਰਵਾ ਦਿੱਤਾ। ਅਤੇ ਜਿਹੜੀ ਥੱਲੋਂ ਖੁਰਾਕ ਦੇਣੀ ਸੀ, ਜਿਵੇਂ DAP ਸੀਗੀ ਅਤੇ ICL ਦਾ ਪ੍ਰੋਡਕਟ ਸੀਗਾ, ਤਾਕਤ ਵਾਸਤੇ ਹੁੰਦੇ ਆ, ਉਹ ਆਪਾਂ ਥੱਲੇ ਜੜ੍ਹ 'ਤੇ ਦਵਾ ਦਿੱਤੇ ਹੈ ਅਤੇ ਉੱਪਰੋਂ ਵੀ ਇਹਨੂੰ 13 15 ਕਰਾ ਦਿੱਤਾ। ਸੋ ਸਭ ਦਾ ਧੰਨਵਾਦ, ਵੀਡੀਓ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।